ਅੱਜ ਸੰਤਨੀ ਕੈਥਲਿਕ ਚਰਚ, ਥਰੇਸਾ ਕੈਥਲਿਕ ਚਰਚ ਧਾਰੀਵਾਲ ਦੇ ਵਿੱਚ ਸਾਡੇ ਪੈਰਿਸ਼ ਕੌਂਸਲ ਤੇ ਕੁਝ ਲੀਡਰਾਂ ਦਾ ਮੀਟਿੰਗ ਹੋਇਆ ਸੀ। ਇਹਦੇ ਵਿੱਚ ਇਹ ਫੈਸਲਾ ਕੀਤਾ ਹੈ ਕਿ ਧਾਰੀਵਾਲ ਸ਼ਹਿਰ ਦੇ ਵਿੱਚ 20 ਦਸੰਬਰ ਦਿਨ ਸ਼ੁੱਕਰਵਾਰ 2024 ਨੂੰ ਕ੍ਰਿਸਮਸ ਦਾ ਪ੍ਰੋਗਰਾਮ ਵੱਡੇ ਪੱਧਰ ਤੇ ਸਾਰੇ ਈਸਾਈ ਭਾਈਚਾਰੇ ਵੱਲੋਂ ਕੀਤਾ ਜਾਵੇਗਾ। ਇਹ ਪ੍ਰੋਗਰਾਮ ਯੇਸ਼ੂ ਰਾਜਾ ਗਿਰਜਾਘਰ ਫਤਿਹ ਨੰਗਲ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਜਗ੍ਹਾ ਤੋਂ ਹੁੰਦੇ ਹੋਏ ਲਿਟਲ ਫਲਾਵਰ ਕਨਵੈਂਟ ਸਕੂਲ ਧਾਰੀਵਾਲ ਦੇ ਵਿੱਚ ਪਹੁੰਚਣਗੇ। ਇਹਦੇ ਵਿੱਚ ਸਾਰੇ ਕ੍ਰਿਸਚੀਅਨ ਜੋ ਅਲੱਗ-ਅਲੱਗ ਡਿਨੋਮੀਨੇਸ਼ਨਸ ਦੇ ਪਾਸਟਰਾਂ ਦਾ, ਪਾਦਰੀ ਸਾਹਿਬਾਨਾਂ ਦਾ ਮੀਟਿੰਗ ਕੀਤਾ ਗਿਆ ਸੀ 16 ਨਵੰਬਰ ਨੂੰ। ਉਸ ਦਿਨ ਅਸੀਂ ਇਹ ਫੈਸਲਾ ਕੀਤਾ, ਇਸ ਸਾਲ ਸਾਰੇ ਮਿਲ ਕੇ, ਸਾਰੇ ਈਸਾਈ ਭਾਈਚਾਰੇ ਮਿਲ ਕੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਮਨਾਵਾਂਗੇ। ਸੋ ਅਸੀਂ ਅੱਜ ਵੀ ਇਹ ਪ੍ਰੋਗਰਾਮ ਕੀਤਾ ਹੈ, ਮੀਟਿੰਗ ਕੀਤਾ ਸੀ, ਜਿਹਦੇ ਵਿੱਚ ਫੈਸਲਾ ਲਿਆ 20 ਤਾਰੀਖ ਸ਼ੁੱਕਰਵਾਰ ਨੂੰ ਫਤਿਹ ਨੰਗਲ ਚਰਚ ਤੋਂ ਸਵੇਰੇ 10 ਵਜੇ ਸ਼ੋਭਾ ਯਾਤਰਾ ਸ਼ੁਰੂ ਹੋਣਗੇ ਅਤੇ ਇਹ ਆਪਣਾ ਗਿਰਜਾਘਰ ਧਾਰੀਵਾਲ ਸੋਹਲ ਦੇ ਵਿੱਚ ਸਮਾਪਤ ਹੋਣਗੇ। ਇਹਦੇ ਵਿੱਚ ਸਾਡੇ ਡਾਇਸਿਸ ਦੇ ਬਿਸ਼ਪ ਸਾਹਿਬ ਜੀ, ਸਤਿਕਾਰਯੋਗ ਬਿਸ਼ਪ ਅਗਨਲੋ ਜੀ, ਤੇ CNI church ਤੇ ਅੰਮ੍ਰਿਤਸਰ ਡਾਇਸਿਸ ਤੋਂ ਬਿਸ਼ਪ ਸਮੁੰਦਰਾਏ ਜੀ ਅਤੇ ਔਰ ਵੀ ਸਾਲਵੇਸ਼ਨ ਆਰਮੀ ਦੇ DC ਸਾਹਿਬ ਇਮਾਨੂਅਲ ਜੀ ਤੇ ਮੈਥੋਡਿਸਟ ਚਰਚ ਦੇ ਮੋਹਿੰਦਰ ਜੀ ਤੇ ਇਸੇ ਤਰ੍ਹਾਂ ਬਹੁਤ ਸਾਰੇ ਆਗੂਆਂ ਇਹ ਚਰਚ ਦੇ ਵਿੱਚ ਪਹੁੰਚ ਰਹੇ ਹਨ। ਇਹ ਦੋ ਵਾਰ ਮੀਟਿੰਗ ਹੋ ਚੁੱਕਾ ਹੈ, ਜਿਹਦੇ ਵਿੱਚ ਅਸੀਂ ਵੱਖ-ਵੱਖ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੇ ਹਨ। ਹੁਣ ਆਉਣ ਵਾਲਾ ਹਫ਼ਤੇ ਦੇ ਵਿੱਚ ਜੋ ਖਾਸ ਗਰੁੱਪਾਂ, ਕੋਆਰਡੀਨੇਟਰਸ ਬਣਾਏ ਜਾਣਗੇ, ਉਹਨਾਂ ਨੂੰ ਜ਼ਿੰਮੇਵਾਰੀਆਂ, ਰਿਸਪੌਂਸਿਬਿਲਿਟੀ ਦਿੱਤੀ ਜਾਵੇਗਾ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਨਯੋਗ ਫਾਦਰ ਜੋਸਫ ਪਡਿਆਟੀ ਜੀ ਦੀ ਅਗਵਾਈ ਹੇਠ ਵੱਖ-ਵੱਖ ਮਿਸ਼ਨਾਂ ਨੂੰ ਨਾਲ ਲੈ ਕੇ, ਜਿਵੇਂ ਸਾਲਵੇਸ਼ਨ ਆਰਮੀ, CNI church, Methodist, believer church ਅਤੇ ਸਾਰੇ ਪਾਸਟਰ ਸਾਹਿਬਾਨ, ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਵਾਰ ਫੇਰ 20 ਤਰੀਕ ਨੂੰ ਧਾਰੀਵਾਲ ਯੀਸ਼ੂ ਰਾਜਾ ਗਿਰਜਾ ਘਰ ਤੋਂ ਸ਼ੁਰੂ ਹੋ ਕੇ ਤੇ ਸੰਤਨੀ ਤਰੇਜਾ ਗਿਰਜਾ ਘਰ ਤੱਕ ਜਿਹੜੀ ਆ ਧਾਰੀਵਾਲ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੀ ਹੋਈ ਜਿਹੜੀ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ, ਉਹ ਯਾਤਰਾ ਧਾਰੀਵਾਲ ਚਰਚ ਵਿੱਚ ਆ ਕੇ ਖਤਮ ਹੋਏਗੀ। ਪਰ ਮੈਂ ਨਾਲ ਹੀ ਇੱਕ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ, ਜਿੰਨੇ ਪੰਜਾਬ ਦੇ ਵਿੱਚ ਵਸਦੇ ਈਸਾਈ ਭਾਈਚਾਰੇ ਦੇ ਲੋਕ ਨੇ, ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਦੇ ਬਾਅਦ ਇਹ ਲਗਾਤਾਰ ਤੀਜਾ ਵੱਡਾ ਦਿਨ ਵਾ, ਜਿਸ ਵੱਡੇ ਦਿਨ ਨੂੰ ਪਿਛਲੀਆਂ ਸਾਰੀਆਂ ਸਰਕਾਰਾਂ ਰਾਜ ਪੱਧਰੀ ਤੌਰ ਤੇ ਮਨਾਉਂਦੀਆਂ ਰਹੀਆਂ ਨੇ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਆਪਣੀ ਪੂਰੀ ਕੈਬਨਿਟ ਨੂੰ ਨਾਲ ਲੈ ਕੇ ਤੇ ਈਸਾਈ ਭਾਈਚਾਰੇ ਨੂੰ ਖੁਸ਼ੀ ਦੇ ਤਿਉਹਾਰ ਤੇ ਵਧਾਈਆਂ ਦੇਣ ਦੇ ਲਈ ਆਉਂਦੇ ਰਹੇ ਨੇ। ਪਰ ਇਸ ਸਾਲ ਫੇਰ ਤੇ ਲਾਸਟ ਜਿਹੜੇ 2 ਸਾਲ ਲੰਘ ਕੇ ਗਏ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਿਟ ਨੇ ਇਹ ਇੱਕ ਵਾਰ ਵੀ ਜਿਹੜਾ ਵੱਡਾ ਦਿਨ ਵਾ, ਉਹਨੂੰ ਰਾਜ ਪੱਧਰੀ ਤੌਰ ਤੇ ਨਹੀਂ ਮਨਾਇਆ, ਜਿਸ ਦੇ ਨਾਲ ਪੰਜਾਬ ਦੇ ਵਿੱਚ ਵਸਦੇ, ਖਾਸ ਕਰਕੇ ਗੁਰਦਾਸਪੁਰ ਜਿਹੜਾ ਕ੍ਰਿਸਚਨਸ ਦਾ ਹੱਬ ਆ, ਉਹਨਾਂ ਦੇ ਵਿੱਚ ਬੜਾ ਵੱਡਾ ਰੋਸ ਆ ਕਿ ਪੰਜਾਬ ਸਰਕਾਰ ਜਿਹੜੀ ਆ, ਉਹ ਈਸਾਈ ਭਾਈਚਾਰੇ ਨੂੰ ਬਿਲਕੁਲ ਵੀ ਆਪਣਾ ਨਹੀਂ ਸਮਝਦੀ। ਅਸੀਂ ਤਾਂ ਈਸਾਈ ਭਾਈਚਾਰੇ ਦੇ ਲੋਕ ਇੱਕ ਹੀ ਤਿਉਹਾਰ ਸਾਰਾ ਸਾਲ ਦੇ ਵਿੱਚ ਮਨਾਉਂਦੇ ਆ, ਕ੍ਰਿਸਮਸ, ਜੋ ਕਿ ਪ੍ਰਭੂ ਯਿਸੂ ਦਾ ਜਨਮ ਦਿਹਾੜਾ ਹੈ। ਪਰ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਦਿਨ ਦਾ ਜਿਹੜਾ ਰਾਜ ਪੱਧਰੀ ਸਮਾਗਮ ਇਸ ਸਾਲ ਵੀ ਨਾ ਕਰਵਾ ਕੇ ਸਾਡੇ ਨਾਲ ਇੱਕ ਵੱਡਾ ਧੋਖਾ ਕੀਤਾ ਗਿਆ ਵਾ। ਤੇ ਮੈਂ ਸਮੁੱਚੇ ਪੰਜਾਬੀਆਂ ਨੂੰ, ਜਿਹੜੇ ਸਾਡੇ ਈਸਾਈ ਭਾਈਚਾਰੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਜਾਂ ਉਹਦੇ ਐਮਐਲਏ ਨੇ ਜਾਂ ਮੁੱਖ ਮੰਤਰੀ ਨੇ, ਇਹਨਾਂ ਨੂੰ ਕਿਸੇ ਨੂੰ ਵੀ ਇਹਨਾਂ ਵੱਡੇ ਦਿਨ ਦੇ ਜਿਹੜੇ ਜਿੰਨੇ ਵੀ ਸਮਾਗਮ ਹੋ ਰਹੇ ਨੇ ਜਾਂ ਚਰਚ ਦੇ ਵਿੱਚ ਕਿਸੇ ਨੂੰ ਵੀ ਇਹਨਾਂ ਦੇ ਵਿੱਚ ਨਾ ਵੜਨ ਦਿੱਤਾ ਜਾਏ, ਤਾਂ ਕਿ ਜਿਹੜਾ ਇਹਨਾਂ ਨੂੰ ਪਤਾ ਲੱਗੇ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਆ।